ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ ਮਨਜੀਤ ਸਿੰਘ ਮੰਡਵੀ, ਚੜ੍ਹਦਾ ਪੰਜਾਬ ਚੈਨਲ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰ ਲਓ। ਕੁਝ ਕੰਮ ਦੀਆਂ ਗੱਲਾਂ ਜੋ ਕਿ ਅੱਜ ਕਿਸਾਨੀ ਸੰਘਰਸ਼ ਸਾਡੇ ਪੰਜਾਬ ਦੇ ਵਿੱਚ ਚੱਲ ਰਿਹਾ ਆ, ਉਹਦੀ ਕੋਈ ਖਬਰ ਮੀਡੀਆ ਕੋਈ ਨਹੀਂ ਦੇ ਰਿਹਾ ਤੁਹਾਨੂੰ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਹਦੇ ਅਕੋਰਡਿੰਗ ਪੰਜਾਬ ਬੰਦ ਦਾ ਸੱਦਾ ਜੀ ਕੱਲ੍ਹ ਤੀਹ ਤਰੀਕ ਨੂੰ, ਅਤੇ ਸਾਡੇ ਸਤਿਕਾਰਯੋਗ ਬਜ਼ੁਰਗ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਅੱਜ ਵੀਹ ਦਿਨ ਹੋ ਗਏ ਬੈਠਿਆਂ ਨੂੰ, ਕੋਈ ਉਹਨਾਂ ਦੀ ਖਬਰਸਾਰ ਨਹੀਂ ਲੈ ਲਈ ਜਾ ਰਹੀ। ਉਹ ਨਿਤਾ ਪ੍ਰਤੀ ਆਪਣੀ ਜ਼ਿੰਦਗੀ ਦਾਅ 'ਤੇ ਲਗਾ ਕੇ ਬੈਠੇ ਹੋਏ ਆ। ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਉਹ ਖੁਦ ਕਿਸਾਨ ਨੇ। ਜੇ ਉਹ ਨਾ ਵੀ ਬੈਠਣ ਤੇ ਉਹਨਾਂ ਨੂੰ ਕੋਈ ਮੇਰੇ ਖਿਆਲ 'ਚ ਕੋਈ ਵੱਡਾ ਉਹ ਨਹੀਂ ਗੱਲ ਨਹੀਂ ਹੈਗੀ, ਬਟ ਉਹਨਾਂ ਨੇ ਇੱਕ ਰਾਹ ਚੁਣ ਲਿਆ ਕਿ ਮੈਂ ਮਰਨ ਵਰਤ 'ਤੇ ਬੈਠਾ ਆ, ਇਹ ਤੋਂ ਵੱਧ ਕੇ ਕੋਈ ਹੋਰ ਗੱਲ ਨਹੀਂ ਹੈਗੀ। ਅਤੇ ਤੁਸੀਂ ਪਲੀਜ਼ ਖਨੌਰੀ ਬਾਰਡਰ 'ਤੇ ਕੱਲ੍ਹ ਨੂੰ ਸਭ ਜੁੜੋ, ਆਣ ਕੇ ਬੈਠੋ ਉੱਥੇ, ਉਹਨਾਂ ਦਾ ਸਹਿਯੋਗ ਦਿਓ, ਉਹਨਾਂ ਦੀ ਹਾਲਾਤ ਦੇਖੋ ਕੀ ਹੋਏ ਹੋਏ ਨੇ। ਕਾਫੀ ਸੰਗਤਾਂ, ਕਾਫੀ ਕਿਸਾਨ, ਕਾਫੀ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ ਅਤੇ ਪਹੁੰਚਣ ਦਾ ਹੱਕ ਵੀ ਸਾਡਾ ਅੱਜ ਹੈਗਾ ਆ। ਅਸੀਂ ਦੇਸਾਂ ਵਿਦੇਸਾਂ 'ਚ ਬੈਠੇ ਹਾਂ, ਅਸੀਂ ਫੁੱਲ ਸਪੋਰਟ ਕਰਦੇ ਹਾਂ ਜੀ। ਨੋ ਫਾਰਮਰ ਨੋ ਫੂਡ। ਜੇ ਫਾਰਮਰ ਨਹੀਂ ਹੈ ਤਾਂ ਫੂਡ ਨਹੀਂ ਹੈ। ਸਾਨੂੰ ਭੋਜਨ ਫਾਰਮਰ ਕਿਸਾਨ ਸਾਨੂੰ ਭੋਜਨ ਪ੍ਰੋਵਾਈਡ ਕਰ ਰਿਹਾ ਆ ਅਤੇ ਉਹਦੇ ਅਕੋਰਡਿੰਗ ਹੀ ਅਸੀਂ ਜੀ ਰਹੇ ਹਾਂ। ਜੇ ਕਿਸਾਨ ਨਹੀਂ ਰਹੇਗਾ ਤਾਂ ਜ਼ਿੰਦਗੀ ਕਿੱਦਾਂ ਚੱਲੇਗੀ? ਕਣਕ, ਗੇਹੂੰ, ਚੌਲ ਕੌਣ ਪੈਦਾ ਕਰਦਾ ਹੈ? ਕਿਸਾਨ। ਕਿਸਾਨ ਮੰਗ ਕੀ ਰਿਹਾ ਅੱਜ ਬੈਠਾ ਉੱਥੇ? ਆਪਣੀਆਂ ਫਸਲਾਂ ਦੀ ਕੀਮਤ। ਅਤੇ ਜੇ ਅਸੀਂ ਉਹਨਾਂ ਦੀਆਂ ਫਸਲਾਂ ਦੀ ਕੀਮਤ ਦਿਵਾਉਣ ਦੇ ਵਿੱਚ ਹੈਲਪ ਨਹੀਂ ਕਰ ਸਕਦੇ ਤਾਂ ਅਸੀਂ ਸਾਡੇ ਤੋਂ ਵੱਡਾ ਕੋਈ ਹੋਰ ਮਹਾਂਮੂਰਖ ਨਹੀਂ ਹੈਗਾ। ਜੇ ਅਸੀਂ ਅੱਜ ਉਹਨਾਂ ਦੀ ਸਪੋਰਟ ਨਾ ਕੀਤੀ ਤਾਂ ਅਸੀਂ ਕਿਸੇ ਟਾਈਮ 'ਤੇ ਆਪਣੇ ਆਪ ਨੂੰ ਵੱਡੇ ਗੁਨਾਹਗਾਰ ਕਟਹਿਰੇ ਦੇ ਵਿੱਚ ਖੜ੍ਹੇ ਕਰ ਹੋਣ ਦੇ ਮਤਲਬ ਕਿ ਕਰ ਸਕਦੇ ਹਾਂ, ਅਸੀਂ ਅਸੀਂ ਕਟਹਿਰੇ 'ਚ ਖੜ੍ਹਾ ਮਹਿਸੂਸ ਕਰ ਸਕਦੇ ਹਾਂ ਆਪਣੇ ਆਪ ਨੂੰ। ਸੋ ਇਸ ਕਰਕੇ ਪਲੀਜ਼ ਬੇਨਤੀ ਹੈ ਹੱਥ ਜੋੜ ਕੇ, ਸਮੁੱਚੇ ਵਰਲਡ, ਆਲ ਆਫ ਇੰਡੀਆ, ਜਿੰਨੇ ਵੀ ਕਿਸਾਨ ਕਿੱਤੇ ਨਾਲ ਜੁੜੇ ਹੋਏ ਤੁਸੀਂ, ਉਹਦੇ ਵਿੱਚ ਜਾ ਜਾ ਕੇ ਆਪਦਾ ਸਹਿਯੋਗ, ਬੈਠੋ ਉਹਨਾਂ ਨਾਲ ਜਾ ਕੇ, ਉਹਨਾਂ ਦਾ ਸਾਥ ਦਿਓ, ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਓ, ਮੌਜੂਦਾ ਸਰਕਾਰ ਨੂੰ ਮਜਬੂਰ ਕਰ ਦੇਵੋ ਕਿ ਉਹ ਤੁਹਾਡੀਆਂ ਜਿਹੜੀ ਫਸਲਾਂ ਦੇ ਰੇਟ ਨੇ ਉਹ ਤੁਹਾਨੂੰ ਵਾਜਬ ਦੇਣ ਤੱਕ ਮਜਬੂਰ ਹੋ ਜਾਣ। ਉਹਨਾਂ ਨੂੰ ਦੇਣੇ ਹੀ ਪੈਣੇ ਆ, ਦੇਣੇ ਵੀ ਚਾਹੀਦੇ ਆ, ਕਿਉਂਕਿ ਉਹ ਖੁਦ ਵੀ ਇਹ ਖਾਂਦੇ ਆ, ਰਾਤ ਨੂੰ ਰੋਟੀ ਪਾਣੀ ਖਾ ਕੇ ਸੌਂਦੇ ਆ। ਅਤੇ ਪ੍ਰੋਵਾਈਡ ਕੌਣ ਕਰਦਾ? ਕਿਸਾਨ। ਕਿਸਾਨ ਫਸਲ ਪੈਦਾ ਕਰਦਾ ਆ, ਉਹਨੂੰ ਬਚੇ ਨਾ ਬਚੇ ਕੁਛ, ਬਟ ਉਹ ਕਣਕ ਪੈਦਾ ਕਰਦਾ ਹੈ, ਕਣਕ ਬੀਜਦਾ ਹੈ, ਵੱਤਰ ਆਉਣ 'ਤੇ ਵਾਹੁੰਦਾ ਆ, ਕਰਦਾ ਆ। ਸਪਰੇਅ ਲਟਰਮ ਪਟਰਮ, ਸਪਰੇਵਾਂ ਵੀ ਗਲਤ ਮਿਲਦੀਆਂ ਆ, ਸਭ ਕੁਛ ਡੁਪਲੀਕੇਟ ਹੁੰਦਾ, ਪਰ ਫਿਰ ਵੀ ਉਹਦੇ ਬਾਵਜੂਦ ਵੀ ਕਿਸਾਨ ਕਰ ਕਤਰ ਕੇ, ਮਿਹਨਤ ਕਰਕੇ ਆਪਣੀ ਫਸਲ ਪੱਕ ਪਕਾ ਕੇ, ਕਈ ਵਾਰੀ ਤਾਂ ਗੜੇਮਾਰੀ ਹੋ ਜਾਂਦੀ ਆ, ਫਿਰ ਵੀ ਉਹ ਆਪਣੀ ਫਸਲਾਂ ਮੰਡੀ ਦੇ ਵਿੱਚ ਸੁੱਟਦਾ ਅਤੇ ਉਹਦੇ ਵਾਜਬ ਰੇਟ ਜਦੋਂ ਉਹਨਾਂ ਨੂੰ ਨਹੀਂ ਮਿਲਦੇ ਅਤੇ ਉਹ ਨਿਰਾਸ਼ਾ ਦੇ ਰੂਪ ਦੇ ਵਿੱਚ ਉਹਨਾਂ ਨੇ ਵੀ ਆਪਣੇ, ਉਹਨਾਂ ਦੇ ਵੀ ਪਰਿਵਾਰ ਹੈ, ਉਹਨਾਂ ਨੇ ਵੀ ਆਪਣੇ ਢਿੱਡ ਪਾਲਣੇ ਆ, ਬੱਚਿਆਂ ਦੇ ਢਿੱਡ ਪਾਲਣੇ ਆ। ਅਤੇ ਬੇਨਤੀ ਆ ਹੱਥ ਜੋੜ ਕੇ ਸਮੁੱਚੀ ਆਲ ਆਲ ਆਫ ਵਰਲਡ ਕਿਸਾਨ ਜਥੇਬੰਦੀਆਂ, ਜਿਹੜਾ ਬੰਦਾ ਕਿੱਤੇ ਨਾਲ ਜੁੜਿਆ ਹੋਇਆ, ਇਕੱਲੇ ਕਿਸਾਨ ਦੀ ਗੱਲ ਨਹੀਂ ਹੈਗੀ, ਇਹ ਕਾਰੋਬਾਰੀਆਂ ਦੀ ਵੀ ਗੱਲਬਾਤ ਹੈਗੀ ਆ। ਕਾਰੋਬਾਰੀ ਵੀ ਨਾਲ ਜੁੜਨ, ਰਲ ਮਿਲ ਕੇ ਪ੍ਰਾਈਮ ਮਿਨਿਸਟਰ ਨੂੰ ਮਜਬੂਰ ਕਰਨ, ਉਹਨਾਂ ਦੇ ਨਾਲ ਉਹਨਾਂ ਤੱਕ ਗੱਲ ਪਹੁੰਚ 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 ਤਾਂ ਗਈ ਹੋਈ ਆ, ਪਹੁੰਚੀ ਹੋਈ ਆ, ਪਰ ਉਹ ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਬੈਠੇ ਹੋਏ ਨੇ। ਜੇ ਤੁਸੀਂ ਤੁਹਾਡੇ ਹੱਥ ਦੇ ਵਿੱਚ ਵਾਂਗਡੋਰ ਦੇ ਦਿੱਤੀ ਆ ਵੋਟਰਾਂ ਨੇ, ਤੁਹਾਨੂੰ ਵੋਟਾਂ ਪਵਾ ਕੇ ਜਿਤਾ ਕੇ ਤੁਹਾਨੂੰ ਟਿਕਾਣੇ 'ਤੇ ਪਹੁੰਚਾ ਦਿੱਤਾ, ਤਾਂ ਪਲੀਜ਼ ਤੁਸੀਂ ਪਰਜਾ ਦਾ ਤਾਂ ਤੁਹਾਡਾ ਹੱਕ ਬਣਦਾ ਆ ਕਿ ਤੁਸੀਂ ਪਰਜਾ ਦੀ ਗੱਲ ਸੁਣਨੀ। ਹਾਂਜੀ, ਤੁਹਾਡਾ ਹੱਕ ਬਣਦਾ ਹੈ ਪ੍ਰਾਈਮ ਮਿਨਿਸਟਰ ਜੀ। ਬੇਨਤੀ ਆ ਹੱਥ ਜੋੜ ਕੇ, ਜੇ ਮੇਰੀ ਇਹ ਵੀਡੀਓ ਮੈਂ ਬਣਾ ਰਿਹਾ ਆ ਪ੍ਰਾਈਮ ਮਿਨਿਸਟਰ ਤੱਕ ਵੀ ਪਹੁੰਚੇ ਅਤੇ ਉਹਨਾਂ ਤੱਕ ਵੀ ਪਹੁੰਚੇ। ਪਹਿਲਾਂ ਪਹੁੰਚੇ ਕਿ ਜਿਹੜਾ ਆਪਣੇ ਸਾਡੇ ਪੰਜਾਬ ਦੇ ਪ੍ਰਾਈਮ ਮਿਨਿਸਟਰ ਨੇ ਭਗਵੰਤ ਮਾਨ ਜੀ, ਉਹ ਚੁੱਪ ਨੇ। ਉਹਨਾਂ ਨੂੰ ਵੀ ਚਾਹੀਦਾ ਹੈ ਉਹ ਉਹਨਾਂ ਦਾ ਕੋਈ ਲੀਡਰ ਕੋਈ ਜਾ ਕੇ ਉੱਥੇ ਮਾੜੀ ਹਾਂ ਦਾ ਨਾਅਰਾ ਤਾਂ ਮਾਰੇ। ਹਾਂਜੀ, ਸਾਡੇ ਸ਼ਹੀਦੀ ਦਿਨ ਚੱਲ ਰਹੇ ਨੇ, ਸਾਡੇ ਬੱਚੇ ਸੀ ਗੁਰੂ ਗੋਬਿੰਦ ਸਿੰਘ ਜੀ, ਸਾਡੇ ਉਹਨਾਂ ਦੇ ਫਰਜ਼ੰਦ ਸਾਡੇ ਵਾਸਤੇ ਕੀ ਕਰ ਗਏ, ਨਵੀਂ ਮਿਸਾਲ ਪੈਦਾ ਤੁਸੀਂ ਦੇਖ ਸਕਦੇ ਹੋ, ਹੁਣੇ ਹੁਣੇ ਹੋ ਕੇ ਹਟੀ ਹੈ। ਹਾਂਜੀ, ਪੋਹ ਦੇ ਦਿਹਾੜਿਆਂ ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਚੱਲ ਰਹੇ ਨੇ ਅਤੇ ਸਾਡੇ ਕਿਸਾਨ ਉੱਥੇ ਬੈਠੇ ਰੁਲ ਰਹੇ ਨੇ, ਸੜਕਾਂ 'ਤੇ ਧਰਨੇ ਲਾ ਕੇ ਬੈਠੇ ਨੇ। ਡੱਲੇਵਾਲ ਸਾਹਿਬ, ਉਹਨਾਂ ਨੂੰ ਸਲਾਮ ਹੈ, ਉਹਨਾਂ ਨੇ ਸਾਡੇ ਵਾਸਤੇ, ਕਿਸਾਨਾਂ ਵਾਸਤੇ, ਸਾਡੇ ਬੱਚਿਆਂ ਵਾਸਤੇ ਮਰਨ ਵਰਤ 'ਤੇ ਬੈਠੇ ਨੇ। ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਹੋਈ ਵੀ ਆ, ਬੜਾ ਸੀਰੀਅਸ ਉਹਨਾਂ ਦੀ ਹਾਲਾਤ ਨੇ, ਅਤੇ ਕਿਉਂ ਨਾ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਸਾਥ ਦਈਏ। ਆਓ ਜੁੜੀਏ, ਇਕੱਠੇ ਹੋਈਏ, ਹਾ ਦਾ ਨਾਅਰਾ ਮਾਰੀਏ, ਪ੍ਰਾਈਮ ਮਿਨਿਸਟਰ ਤੱਕ ਗੱਲ ਪਹੁੰਚਾਈਏ। ਉਹਨਾਂ ਤੱਕ ਪਹੁੰਚੀ ਹੋਈ ਗੱਲ ਆ, ਜੇ ਉਹ ਰਹਿਮ ਦੇ ਘਰ ਦੇ ਵਿੱਚ ਆਉਣ ਅਤੇ ਸਾਡੇ ਫਸਲਾਂ ਦੇ ਮੁੱਲ ਸਾਨੂੰ ਦੇ ਦੇਣ, ਅਸੀਂ ਆਪੋ ਆਪਣੇ ਘਰੀਂ ਜਾਈਏ। ਜੈ ਕਿਸਾਨ, ਜੈ ਜਵਾਨ, ਕਿਸਾਨ ਯੂਨੀਅਨ ਜਿੰਦਾਬਾਦ। ਨੋ।